ਹਰਿਆਣੇ ਦਾ ਮੁੱਖ ਮੰਤਰੀ ਜਿਹੜਾ ਫਤਿਹਗੜ੍ਹ ਦੀ ਧਰਤੀ ਤੇ ਆਇਆ, ਉਹਨੂੰ ਆਪਣਾ ਵਿਰੋਧ ਕਰਨ ਵਾਸਤੇ, ਉਹਨੂੰ ਕਾਲੇ ਝੰਡੇ ਵਿਖਾਉਣ ਵਾਸਤੇ ਆਏ ਸਾਂ। ਕਿਉਂ ਜੇ ਅਸੀਂ ਦਿੱਲੀ ਨਹੀਂ ਜਾ ਸਕਦੇ, ਅਸੀਂ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ, ਤੇ ਇਹ ਕੌਣ ਹੁੰਦੇ ਸਾਡੀ ਪੰਜਾਬ ਦੀ ਧਰਤੀ 'ਚ ਆਉਣ ਵਾਸਤੇ?
ਵਿਰੋਧ ਕਰਨ ਦਾ ਸਾਡਾ ਜਥੇਬੰਦਕ ਤੱਥ ਇਹ ਆ ਕਿ ਭਾਰਤ ਅੰਦਰ ਜਿਸ ਤਰੀਕੇ ਨਾਲ ਫਿਰਕਾ ਪ੍ਰਸਤੀ ਫੈਲਾ ਕੇ ਭਾਜਪਾ ਸਰਕਾਰ ਲੋਕਾਂ ਨੂੰ ਵੰਡਣ ਜਾ ਰਹੀ ਹੈ ਤੇ ਦੇਸ਼ ਨੂੰ ਤੋੜਨ ਜਾ ਰਹੀ ਹੈ, ਇਹਦਾ ਸਾਨੂੰ ਅੱਤ ਦੁੱਖ ਹੈ। ਤੇ ਜਿਸ ਤਰੀਕੇ ਨਾਲ ਕਿਸਾਨਾਂ ਦੇ ਕਤਲ ਕੀਤੇ ਨੇ, ਸੱਤ ਸੌ ਤੀਹ ਬੰਦੇ ਇੱਕ ਸਾਲ 'ਚ ਪਹਿਲਾਂ ਉੱਥੇ ਮਰਵਾਏ ਨੇ, ਹੁਣ ਹਰਿਆਣੇ ਵਾਲੀ ਸਰਕਾਰ ਨੇ ਕਿੱਲ ਡਾਹ ਕੇ ਉੱਥੇ ਫੋਰਸ ਲਾ ਕੇ ਸੱਤ ਸੱਤ ਲੇਅਰਾਂ ਲਾ ਕੇ ਸਾਡੇ ਬੰਦਿਆਂ ਦੇ ਗੋਲੀਆਂ ਤੇ ਬੰਬ ਚਲਾਏ ਨੇ।
ਕਿ ਭਾਜਪਾ ਦੇ ਆਉਣ ਵਾਲੇ ਦਿਨਾਂ 'ਚ ਅਸੀਂ ਕਿਸੇ ਪਿੰਡਾਂ ਵਿੱਚ ਵੀ ਬੂਥ ਨਹੀਂ ਲੱਗਣ ਦਿਆਂਗੇ, ਚਾਹੇ ਇਹਨਾਂ ਦੇ ਕੋਈ ਵੀ ਨਵੇਂ ਬਣੇ ਮੰਤਰੀ ਵੀ ਭੱਜ ਕੇ ਵੇਖ ਲੈਣ, ਹਾਂ ਇਹਨਾਂ ਦੇ ਪਿੰਡਾਂ ਵਿੱਚ ਬੂਥ ਨਹੀਂ ਲੱਗਣ ਦਿਆਂਗੇ ਜੀ। ਅੱਜ ਅਸੀਂ ਹਰਿਆਣੇ ਦਾ ਮੁੱਖ ਮੰਤਰੀ ਜਿਹੜਾ ਫਤਿਹਗੜ੍ਹ ਦੀ ਧਰਤੀ ਤੇ ਆਇਆ, ਉਹਨੂੰ ਆਪਣਾ ਵਿਰੋਧ ਕਰਨ ਵਾਸਤੇ, ਉਹਨੂੰ ਕਾਲੇ ਝੰਡੇ ਵਿਖਾਉਣ ਵਾਸਤੇ ਆਏ ਸਾਂ। ਕਿਉਂ ਜੇ ਅਸੀਂ ਦਿੱਲੀ ਨਹੀਂ ਜਾ ਸਕਦੇ, ਅਸੀਂ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ, ਤੇ ਇਹ ਕੌਣ ਹੁੰਦੇ ਸਾਡੀ ਪੰਜਾਬ ਦੀ ਧਰਤੀ 'ਚ ਆਉਣ ਵਾਸਤੇ? ਇਸ ਕਰਕੇ ਜਿੰਨੀ ਸਾਡੇ ਕੋਲ ਤਾਕਤ ਸੀਗੀ, ਤਾਕਤ ਦੇ ਮੁਤਾਬਕ ਅਸੀਂ ਉਹਦਾ ਵਿਰੋਧ ਕੀਤਾ ਔਰ ਇੰਨੇ ਯੋਜਨਾ ਕੀਤਾ ਕਿ ਉਹਨੂੰ ਜਾਂਦੇ ਟਾਈਮ ਵੀ ਅਸਾਂ ਝੰਡੇ ਵਿਖਾਏ, ਆਉਂਦੇ ਟਾਈਮ ਵੀ ਵਿਖਾਏ। ਔਰ ਹੁਣ ਵੀ ਕਹਿੰਦੇ ਆ ਕਿ ਭਾਜਪਾ ਦੇ ਆਉਣ ਵਾਲੇ ਦਿਨਾਂ 'ਚ ਅਸੀਂ ਕਿਸੇ ਪਿੰਡਾਂ ਵਿੱਚ ਵੀ ਬੂਥ ਨਹੀਂ ਲੱਗਣ ਦਿਆਂਗੇ, ਚਾਹੇ ਇਹਨਾਂ ਦੇ ਕੋਈ ਵੀ ਨਵੇਂ ਬਣੇ ਮੰਤਰੀ ਵੀ ਭੱਜ ਕੇ ਵੇਖ ਲੈਣ, ਹਾਂ ਇਹਨਾਂ ਦੇ ਪਿੰਡਾਂ ਵਿੱਚ ਬੂਥ ਨਹੀਂ ਲੱਗਣ ਦਿਆਂਗੇ ਜੀ।
ਅਸੀਂ ਮੁੱਖ ਮੰਤਰੀ ਹਰਿਆਣਾ ਨਸੀਬ ਨਾਇਬ ਸਿੰਘ ਸੈਣੀ ਦਾ ਫਤਿਹਗੜ੍ਹ ਚੂੜੀਆਂ ਉੱਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਨੇ ਵਿਰੋਧ ਕੀਤਾ, ਕਿਉਂਕਿ ਸਾਡਾ ਕੇਐਮਐਮ ਦਾ ਤੇ ਐਸਕੇਐਮ ਗੈਰ ਰਾਜਨੀਤਿਕ ਦਾ ਭਾਰਤ ਪੱਧਰ ਤੇ ਸੱਦਾ ਹੈ। ਅੱਜ ਅਸੀਂ ਇੱਕ ਸਟੇਜ ਤੇ ਨੱਡਾ ਜੀ ਜਿਹੜੇ ਅੰਮ੍ਰਿਤਸਰ ਆਏ ਨੇ ਉਹਦਾ ਵਿਰੋਧ ਕੀਤਾ, ਮੁੱਖ ਪ੍ਰਧਾਨ ਮੰਤਰੀ ਦਾ ਹੁਸ਼ਿਆਰਪੁਰ 'ਚ ਵਿਰੋਧ ਕੀਤਾ ਤੇ ਇਹਨਾਂ ਦਾ ਵਿਰੋਧ ਕੀਤਾ, ਜਿਹੜਾ ਯੂਪੀ ਵਾਲਾ ਮੁੱਖ ਮੰਤਰੀ ਆਇਆ ਉਹਦਾ ਵਿਰੋਧ ਕੀਤਾ। ਵਿਰੋਧ ਕਰਨ ਦਾ ਸਾਡਾ ਜਥੇਬੰਦਕ ਤੱਥ ਇਹ ਆ ਕਿ ਭਾਰਤ ਅੰਦਰ ਜਿਸ ਤਰੀਕੇ ਨਾਲ ਫਿਰਕਾ ਪ੍ਰਸਤੀ ਫੈਲਾ ਕੇ ਭਾਜਪਾ ਸਰਕਾਰ ਲੋਕਾਂ ਨੂੰ ਵੰਡਣ ਜਾ ਰਹੀ ਹੈ ਤੇ ਦੇਸ਼ ਨੂੰ ਤੋੜਨ ਜਾ ਰਹੀ ਹੈ, ਇਹਦਾ ਸਾਨੂੰ ਅੱਤ ਦੁੱਖ ਹੈ। ਤੇ ਜਿਸ ਤਰੀਕੇ ਨਾਲ ਕਿਸਾਨਾਂ ਦੇ ਕਤਲ ਕੀਤੇ ਨੇ, ਸੱਤ ਸੌ ਤੀਹ ਬੰਦੇ ਇੱਕ ਸਾਲ 'ਚ ਪਹਿਲਾਂ ਉੱਥੇ ਮਰਵਾਏ ਨੇ, ਹੁਣ ਹਰਿਆਣੇ ਵਾਲੀ ਸਰਕਾਰ ਨੇ ਕਿੱਲ ਡਾਹ ਕੇ ਉੱਥੇ ਫੋਰਸ ਲਾ ਕੇ, ਸੱਤ ਸੱਤ ਲਹਿਰਾਂ ਲਾ ਕੇ ਸਾਡੇ ਬੰਦਿਆਂ ਦੇ ਗੋਲੀਆਂ ਦੇ ਬੰਬ ਚਲਾਏ ਨੇ ਤੇ ਸਾਡੇ ਸ਼ੁਭਕਰਨ ਵਰਗੇ ਨੌਜਵਾਨ ਸ਼ਹੀਦ ਜਿਹੜੇ ਕੀਤੇ ਨੇ, ਜਿਹਦੀ ਕੜੇ ਸ਼ਬਦਾਂ 'ਚ ਨਿਖੇਧੀ ਕਰਦੇ ਤੇ ਭਾਰਤ ਸਰਕਾਰ ਤੇ ਇਸ ਕਾਰਵਾਈ ਦੀ ਨਿਖੇਧੀ ਕਰਦੇ ਹਾਂ। ਮੰਗ ਕਰਦੇ ਹਾਂ ਕਿ ਭਾਰਤ ਸਰਕਾਰ ਸਾਮਰਾਜੀ ਦੇ ਢਹੇ ਚੜ੍ਹੀ ਹੋਈ ਆ, ਕੋਆਪਰੇਟਿਵ ਘਰਾਣੇ ਦੇ ਢਹੇ ਚੜ੍ਹੀ ਹੋਈ ਆ, ਉਹਨਾਂ ਦਾ ਸੋਲਾਂ ਲੱਖ ਕਰੋੜ ਰੁਪਈਆ ਮਾਫ ਕਰ ਦਿੱਤਾ ਗਿਆ। ਸਾਡੇ ਕਿਸਾਨਾਂ ਨੂੰ ਇੱਕ ਦੁੱਕੀ ਨਹੀਂ ਦਿੱਤੀ ਗਈ। ਦਸ ਸਾਲ ਰਾਜ ਕੀਤਾ। ਜੇ ਇੱਥੇ ਕੋਈ ਪੁਲਿਸ ਵਾਲਾ ਮੇਰਾ ਵੀਰ ਜਾਂ ਕੋਈ ਸਿਵਲ ਮੇਰਾ ਵੀਰ, ਕੋਈ ਡਿਊਟੀ ਕਰਨ ਵਾਲਾ ਵੀਰ ਜਾਂ ਪੱਤਰਕਾਰ ਮੇਰਾ ਵੀਰ ਜਾਂ ਕੋਈ ਕਿਸਾਨ ਵੀਰ, ਇੱਕ ਵੀ ਡਿਮਾਂਡ ਪੰਜਾਬ ਦੇ ਲੋਕਾਂ ਦੀ ਹੱਲ ਕੀਤੀ ਹੋਈ ਭਾਰਤ ਦੀ ਸਰਕਾਰ ਨੇ, ਤੇ ਮੈਂ ਉਹ ਦੇਣਦਾਰ ਹੋਊਂਗਾ, ਕਿਉਂਕਿ ਭਾਰਤ ਦੀ ਸਰਕਾਰ ਨੇ ਜੇ ਸੁਣੀ ਹੈ ਤੇ ਇੱਕ ਸਾਲ ਤੇਰਾਂ ਮਹੀਨੇ ਉੱਥੇ ਬੈਠ ਕੇ ਅਸੀਂ ਕਾਲੇ ਕਾਨੂੰਨ ਰੱਦ ਕਰਾਏ ਨੇ, ਜਦੋਂ ਕਿ ਕੋਵਿਡ ਸਮੇਂ ਇਹਨਾਂ ਨੇ ਚੋਰੀ ਛੱਪੇ ਪੰਜ ਜੂਨ ਨੂੰ ਬਣਾਏ ਸੀ ਤਾਂ ਉਹਨੂੰ ਰੱਦ ਕਰਾਇਆ। ਤਾਂ ਅਸੀਂ ਮੰਗ ਕੀਤੀ ਹੈ ਕਿ ਲਖੀਮਪੁਰ ਖੀਰੀ ਵਾਲੇ ਤੇ ਹੋਰ ਜਿਹੜੇ ਮਸਲੇ ਸਾਡੇ ਐਸਕੇਐਮ, ਐਮਐਸਪੀ ਤੇ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਉਹ ਲਾਗੂ ਕੀਤੀ ਜਾਵੇ, ਨਹੀਂ ਤੇ ਸਾਡੀ ਇਹ ਲੜਾਈ ਓਨਾ ਚਿਰ ਚਾਲੂ ਰਹੂਗੀ। ਬੇਸ਼ੱਕ ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਜਿੱਥੇ ਮਰਜ਼ੀ ਪਾਈ ਜਾਣ। ਅਸੀਂ ਭਾ ਇਹ ਨਹੀਂ ਭਾਜਪਾ ਦਾ ਤੇ ਅਸੀਂ ਪਹਿਲਾਂ ਰੋਧ ਵਿਰੋਧ ਕਰ ਰਹੇ ਹਾਂ। ਨਾਲ ਇੱਥੋਂ ਦੀ ਸਰਕਾਰ ਜਿਹੜੀ ਆ ਉਹ ਕੋਈ ਵੀ ਹੋਵੇ ਭਾਵੇਂ, ਉਹ ਪਝੱਤਰ ਸਾਲਾਂ 'ਚ ਕਿਸੇ ਦਾ ਕੋਈ ਨਹੀਂ ਸਵਾਰਿਆ ਇਹਨਾਂ ਨੇ। ਇਸ ਕਰਕੇ ਭਰਾਓ, ਮੈਂ ਤੁਹਾਨੂੰ ਆਪਣੀ ਬੇਨਤੀ ਕਰਦਾ ਕਿ ਆਪੋ ਜਿਹੇ ਪਿੰਡਾਂ 'ਚ ਸਲੂਕ ਰੱਖੋ, ਫੁੱਟ ਨਾ ਪਾਓ ਤੇ ਠੀਕ ਤਰੀਕੇ ਨਾਲ ਜਿੱਥੇ ਜਿੱਥੇ ਕਿਸੇ ਨੇ ਵੋਟ ਪਾਉਣੀ ਹੈ ਕੋਈ ਪਾਏ, ਨਹੀਂ ਜਥੇਬੰਦਕ ਸਾਡਾ ਫੈਸਲਾ ਕਿ ਅਸੀਂ ਵੋਟ ਨਹੀਂ ਪਾਉਣੀ, ਕਿਉਂਕਿ ਇਹੋ ਜਿਹੇ ਹਾਕਮਾਂ ਨੂੰ ਅਸੀਂ ਨਹੀਂ ਚੁਣਨਾ ਜਿਹੜੇ ਦੇ ਹਾਕਮ ਸਮੈਕ ਵਿਕਾਉਂਦੇ ਹੋਣ, ਦੇਸ਼ ਵਿਰੋਧੀ ਹੋਣ, ਦੇਸ਼ ਨੂੰ ਫੁੱਟ ਪਾਉਂਦੇ ਹੋਣ, ਕਿਸਾਨਾਂ ਨਹੀਂ ਸੁਣਦੇ ਹੋਣ, ਉਹਨਾਂ ਨੂੰ ਨਹੀਂ ਅਸੀਂ ਵੋਟ ਪਾਉਣ ਜਾਣੀ।